ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਸਿੱਖ ਕੌਮ ਦੇ ਨਾਲ ਹੀ ਇੰਨਾ ਧੱਕਾ ਕਿਉਂ ਕਰਦੀ ਹੈ ਸਰਕਾਰ? ਹਮੇਸ਼ਾ ਕੁਝ ਅਨਸਰਾਂ ਨੂੰ ਸਿੱਖ ਕੌਮ ਹੀ ਕਿਉਂ ਗਲਤ ਲੱਗਦੀ ਆ? ਕਿਉਂ ਸਿੱਖ ਕੌਮ ਨੂੰ ਹੀ ਹਮੇਸ਼ਾ ਵਾਰ-ਵਾਰ ਟਾਰਗੇਟ ਕੀਤਾ ਜਾਂਦਾ? ਕਿਉਂ ਸਿੱਖ ਕੌਮ ਨੂੰ ਹਮੇਸ਼ਾ ਪੰਜਾਬ ਦਾ ਦੁਸ਼ਮਣ ਸਮਝਿਆ ਜਾਂਦਾ? ਕਿਉਂ ਸਿੱਖ ਕੌਮ ਦੇ ਨਾਲ ਹਮੇਸ਼ਾ ਧੱਕਾ ਹੁੰਦਾ? ਖਬਰ ਤੁਹਾਨੂੰ ਪਤਾ ਹੀ ਹੈ ਸਭ ਕਿ ਪਹਿਲਾਂ ਭਗਵੰਤ ਮਾਨ ਨੇ ਵੀ ਕਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਨਜ਼ਰਬੰਦ ਕਰਾਇਆ, ਹਾਲਾਂਕਿ ਉਹਦਾ ਗੁਨਾਹ ਹਜੇ ਤੱਕ ਸਪਸ਼ਟ ਨਹੀਂ ਕੀਤਾ ਗਿਆ। ਹੁਣ ਵੱਡੀ ਖਬਰ ਤੁਸੀਂ ਵੇਖ ਸਕਦੇ ਹੋ ਕਿ ਕੇਜਰੀਵਾਲ ਨੂੰ ਪ੍ਰਚਾਰ ਦੇ ਲਈ ਜ਼ਮਾਨਤ ਦੇ ਦਿੱਤੀ ਹੈ ਤੇ ਦੂਜੇ ਪਾਸੇ ਸਿੱਖ ਕੌਮ ਦੇ ਨਾਲ ਧੱਕਾ ਹਮੇਸ਼ਾ ਹੁੰਦਾ ਆ ਰਿਹਾ, ਕਰਦੇ ਰਹਿੰਦੇ ਨੇ ਧੱਕਾ। ਇਹ ਸਰਕਾਰਾਂ ਬਹੁਤ ਧੱਕਾ ਕਰਦੀਆਂ ਨੇ। ਤਾਂ ਭਾਈ ਅੰਮ੍ਰਿਤਪਾਲ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ ਪ੍ਰਚਾਰ ਕਰਨ ਦਾ ਤਾਂ ਕੀ, ਨਾਮਜ਼ਦਗੀ ਦੇ ਫਾਰਮ ਭਰਨ ਵਾਸਤੇ ਵੀ ਬੇਲ ਨਹੀਂ ਦਿੱਤੀ। ਇਹ ਸਿੱਖ ਕੌਮ ਦੇ ਨਾਲ ਹਮੇਸ਼ਾ ਧੱਕਾ ਕਰਦੀਆਂ ਆਈਆਂ ਨੇ ਸਰਕਾਰਾਂ। ਜੋ ਵੀ ਸਰਕਾਰ ਆਵੇ, ਸਿੱਖ ਕੌਮ ਹਮੇਸ਼ਾ ਉਹਨਾਂ ਨੂੰ ਰੜਕਦੀ ਹੈ। ਉਹਨਾਂ ਨੇ ਖੁਦ ਲੋਕਾਂ ਦਾ ਮਨ ਬਹਿਲਾਉਣ ਲਈ, ਲੋਕਾਂ ਤੋਂ ਵੋਟਾਂ ਲੈਣ ਦੇ ਲਈ ਖੁਦ ਸਿਰ ਤੇ ਦਸਤਾਰ ਬੰਨ੍ਹ ਲੈਂਦੇ ਨੇ ਤੇ ਉੱਥੇ ਹੀ ਦੂਜੇ ਪਾਸੇ ਸਿੱਖ ਕੌਮ ਦੀਆਂ ਧੱਜੀਆਂ ਉਡਾਉਣ ਨੂੰ ਤਿਆਰ ਰਹਿੰਦੇ ਨੇ। ਪਰ ਵਾਹਿਗੁਰੂ ਦੀ ਅਪਾਰ ਕਿਰਪਾ ਰਹਿੰਦੀ ਹੈ। ਤਾਂ ਇਸੇ ਤਰ੍ਹਾਂ ਹੀ ਸਿੱਖ ਕੌਮ ਜਾਗਦੀਆਂ ਜ਼ਮੀਰਾਂ ਵਾਲੇ ਹਜੇ ਵੀ ਬਹੁਤ ਬੈਠੇ ਨੇ। ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੋਕ ਪੂਰਾ ਸੰਬੋਧਨ ਕਰ ਰਹੇ ਨੇ। ਆਸੇ-ਪਾਸੇ ਕੋਈ ਵੀ ਕਿਸੇ ਵੀ ਹੋਰ ਪਾਰਟੀ ਦਾ ਬੂਥ ਨਹੀਂ ਲਾਉਣਗੇ, ਸਿਰਫ ਭਾਈ ਅੰਮ੍ਰਿਤਪਾਲ ਸਿੰਘ ਦਾ ਹੀ ਬੂਥ ਲੱਗੇਗਾ ਖਡੂਰ ਸਾਹਿਬ ਦੇ ਵਿੱਚ। ਸਿੱਖ ਕੌਮ ਦੇ ਨਾਲ ਹੀ ਧੱਕਾ ਕਿਉਂ ਕਰਦੀਆਂ ਨੇ ਸਰਕਾਰਾਂ? ਕੀ ਐਡਾ ਗੁਨਾਹ ਕਰਦੇ ਨੇ ਸਿੱਖ ਕੌਮ 'ਚ? ਕਿਉਂ ਸਿੱਖ ਕੌਮ ਦੇ ਹਮੇਸ਼ਾ ਵਿਰੋਧੀ ਬਣੇ ਰਹਿੰਦੇ ਨੇ? ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਵੀ ਕੋਈ ਗਲਤ ਬਿਆਨ ਜਾਂ ਕੋਈ ਗਲਤ ਧਾਰਨਾ ਜਾਂ ਉਹਦੇ ਦਿਮਾਗ 'ਚ ਕੁਝ ਹੋਰ ਚੱਲ ਰਿਹਾ ਹੋਵੇ, ਸਰਕਾਰਾਂ ਆਪਦੇ ਕੋਲੋਂ ਗੱਲਾਂ ਬਣਾ ਬਣਾ ਕੇ ਅੰਦਰ ਨਜ਼ਰਬੰਦ ਕਰਾ ਦਿੰਦੀਆਂ ਨੇ। ਭਾਈ ਅੰਮ੍ਰਿਤਪਾਲ ਸਿੰਘ ਦਾ ਗੁਨਾਹ ਕੀ ਸੀ ਕਿ ਉਹ ਲੋਕਾਂ ਨੂੰ ਅੰਮ੍ਰਿਤ ਸੰਚਾਰ ਕਰਾ ਰਿਹਾ ਸੀ। ਭਾਈ ਅੰਮ੍ਰਿਤਪਾਲ ਸਿੰਘ ਦਾ ਗੁਨਾਹ ਕੀ ਸੀ? ਉਹ ਲੋਕਾਂ ਦੇ ਮਾਵਾਂ ਦੇ ਪੁੱਤ ਨਸ਼ਿਆਂ ਚੋਂ ਬਚਾ ਰਿਹਾ ਸੀ। ਭਾਈ ਅੰਮ੍ਰਿਤਪਾਲ ਸਿੰਘ ਦਾ ਗੁਨਾਹ ਕੀ ਸੀ? ਉਹ ਲੋਕਾਂ ਨੂੰ ਸਹੀ ਸੇਧ ਦੇ ਰਿਹਾ ਸੀ, ਸਹੀ ਆਪਦੇ ਹੱਕ ਜੋ ਚਾਹੀਦੇ ਨੇ ਉਹ ਦੱਸ ਰਿਹਾ ਸੀ।
ਇਹ ਗੁਨਾਹਾਂ ਕਰਕੇ ਸਰਕਾਰ ਨੇ ਇਹ ਭਗਵੰਤ ਮਾਨ ਨੂੰ ਇਸ ਵਾਰ ਵੋਟ ਦੇ ਵਿੱਚ ਵੀ ਬਹੁਤ ਘਾਟਾ ਭਾਈ ਅੰਮ੍ਰਿਤਪਾਲ ਸਿੰਘ ਕਰਕੇ ਪੈਣਾ। ਜਾਗਦੀਆਂ ਜ਼ਮੀਰਾਂ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨਗੇ, ਉੱਥੇ ਹੀ ਜਾਗਦੀਆਂ ਜ਼ਮੀਰਾਂ ਵਾਲੇ ਭਗਵੰਤ ਮਾਨ ਨੂੰ ਇੱਕ ਵੋਟ ਵੀ ਨਹੀਂ ਦੇਣਗੇ। ਇਹ ਦੋਹਰਾ ਧੱਕਾ ਆਏ ਵਾਰ ਹੁੰਦਾ ਤੇ ਕਰਦੀਆਂ ਰਹਿੰਦੀਆਂ ਨੇ ਸਰਕਾਰਾਂ। ਅੰਦਰੋਂ ਗਤੀ ਸਾਰੀਆਂ ਸਰਕਾਰਾਂ ਇਕੱਠੀਆਂ ਨੇ, ਪਰ ਜਦੋਂ ਸਿੱਖ ਕੌਮ ਇਕੱਠੀ ਹੁੰਦੀ ਆ ਤਾਂ ਇਹਨਾਂ ਨੇ ਸਹੁੰ ਖਾਧੀ ਵੀ ਆ ਸਾਰੀਆਂ ਪਾਰਟੀਆਂ ਨੇ ਕਿ ਸਿੱਖ ਕੌਮ ਨੂੰ ਇਕੱਠੇ ਨਹੀਂ ਹੋਣ ਦੇਣਾ। ਅਗਰ ਇਹ ਇਕੱਠੇ ਹੋਣਗੇ ਤਾਂ ਆਪਦਾ ਹੱਕ ਮੰਗਣਗੇ, ਤਾਂ ਸਿੱਖ ਕੌਮ ਨੂੰ ਕਦੇ ਵੀ ਇਕੱਠੇ ਨਹੀਂ ਹੋਣ ਦੇਣਾ। ਆਪ ਖੁਦ ਦਸਤਾਰਾਂ ਬੰਨ੍ਹ ਕੇ ਲੋਕਾਂ ਤੋਂ ਵੋਟਾਂ ਲੈਣ ਤੁਰ ਪੈਂਦੇ ਨੇ। ਹੁਣ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ, ਇੱਕ ਜੂਨ ਤੱਕ ਉਹ ਪ੍ਰਚਾਰ ਵੀ ਕਰ ਸਕਦੇ ਨੇ। ਔਰ ਦੂਜੇ ਪਾਸੇ ਦੇਖ ਲਓ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਕਿੰਨਾ ਧੱਕਾ ਕੀਤਾ, ਉਹਨਾਂ ਨੂੰ ਪ੍ਰਚਾਰ ਕਰਨ ਦੇ ਲਈ ਵੀ ਬੇਲ ਨਹੀਂ ਦਿੱਤੀ ਗਈ। ਕੇਜਰੀਵਾਲ ਨੇੜੋਂ ਲੱਗਦਾ। ਇੱਥੇ ਹੀ ਝੂਠਾ ਭਗਵੰਤ ਮਾਨ ਰੋਇਆ ਜਦੋਂ ਕੇਜਰੀਵਾਲ ਨੂੰ ਈਡੀ ਨੇ ਚੱਕਿਆ, ਸ਼ਰਾਬ ਘੁਟਾਲੇ ਦੇ ਵਿੱਚ ਚੱਕਿਆ, ਤਾਂ ਰੋ ਪਿਆ ਕਿ ਭਾਈ ਕੇਜਰੀਵਾਲ ਦੇ ਵਾਰ ਨਾਲ ਧੱਕਾ ਕਰ ਰਹੇ ਨੇ। ਤੇ ਜਦੋਂ ਭਾਈ ਅੰਮ੍ਰਿਤਪਾਲ ਨੂੰ ਨਜ਼ਰਬੰਦ ਕੀਤਾ ਸੀ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ, ਜੇਲ੍ਹ ਦੇ ਵਿੱਚ ਭੇਜਿਆ, ਤਾਂ ਉਦੋਂ ਬੜੀਆਂ ਵੱਡੀਆਂ ਨਿਊਜ਼ਾਂ ਦੇ ਰਿਹਾ ਸੀ ਕਿ ਮੈਂ ਸਾਰੀ ਰਾਤ ਸੁੱਤਾ ਨਹੀਂ, ਮੈਂ ਬਾਰੀ ਵੱਟੇ ਅਪਡੇਟ ਲਈ ਗਿਆ, ਕਿ ਉਹ ਵੱਡਾ ਜਿਵੇਂ ਆਤੰਕਵਾਦੀ ਬਣਾ ਦਿੱਤਾ ਹੁੰਦਾ। ਤਾਂ ਹੁਣ ਜੀ ਵੀ ਮੌਕਾ ਸਮਝ ਜੋ ਸਾਧ ਸੰਗਤ ਜੀ, ਬੇਨਤੀ ਹੈ ਤੁਹਾਡੇ ਅੱਗੇ, ਭਾਈ ਅੰਮ੍ਰਿਤਪਾਲ ਦੀ ਫੁੱਲ ਸਪੋਰਟ ਕਰ ਰਹੇ ਨੇ, ਪਰ ਜਿਹੜੀਆਂ ਸਰਕਾਰਾਂ ਸਿੱਖ ਕੌਮ ਦੇ ਨਾਲ ਹਮੇਸ਼ਾ ਧੱਕਾ ਕਰਦੀਆਂ ਆ ਰਹੀਆਂ ਨੇ, ਉਹਨਾਂ ਨੂੰ ਸਬਕ ਸਿਖਾਉਣਾ ਵੀ ਜ਼ਰੂਰੀ ਆ। ਬਾਕੀ ਤੁਹਾਡੀ ਕੀ ਰਾਏ ਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਓ ਕਿ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ ਪ੍ਰਚਾਰ ਕਰਨ ਦੇ ਲਈ, ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ ਦਿੱਤੀ?